ਜੀ ਸਤਿ ਸ਼੍ਰੀ ਅਕਾਲ ਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਇਹ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ, ਇੱਕ ਭੈਣ ਦਾ ਕਾਫੀ ਦਿਨਾਂ ਤੋਂ ਕਮੈਂਟ ਆ ਰਿਹਾ ਸੀ ਕਿ ਸਾਡੇ ਪਤੀ ਪਤਨੀ ਦੇ ਵਿੱਚ ਕਲੇਸ਼ ਹੈ। ਜੇ ਤੁਹਾਡੇ ਘਰ ਦੇ ਵਿੱਚ ਕਲੇਸ਼ ਹੈ, ਪਤੀ ਪਤਨੀ 'ਚ, ਪਿਓ ਪੁੱਤਰ 'ਚ ਕਲੇਸ਼ ਹੈ, ਨੂੰਹ ਸੱਸ ਦੇ ਵਿੱਚ ਕਲੇਸ਼ ਹੈ, ਇਸ ਤਰ੍ਹਾਂ ਘਰ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਝਗੜਾ ਕਲੇਸ਼ ਹੁੰਦਾ ਜੀ, ਉਹਦੇ ਲਈ ਕੋਈ ਉਪਾਅ ਦੱਸੋ। ਤੇ ਆਪਾਂ ਉਹਦੇ ਲਈ ਥੋੜ੍ਹਾ ਜਿਹਾ ਉਪਾਅ ਲੈ ਕੇ ਆਏ ਹਾਂ ਜੀ। ਦੇਖੋ ਜੀ, ਆਪਾਂ ਇੱਥੇ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸਦੇ ਹੁੰਦੇ ਹਾਂ ਵੀ ਸਿਮਰਨ ਗੁਰਬਾਣੀ ਨਾਲ ਜ਼ਰੂਰ ਜ਼ਰੂਰ ਜੁੜੋ, ਸਿਮਰਨ ਜ਼ਰੂਰ ਕਰੋ, ਗੁਰਬਾਣੀ ਨਾਲ ਜ਼ਰੂਰ ਜੁੜੋ। ਹੌਲੀ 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 ਆਪਣਾ ਸਮਾਂ ਪੈ ਕੇ ਆਪਣੇ ਘਰ ਦੇ ਵਿੱਚ ਸਭ ਕੁਝ ਠੀਕ ਹੋ ਜਾਂਦਾ, ਪਰ ਥੋੜ੍ਹਾ ਜਿਹਾ ਸਮਾਂ ਲੱਗਦਾ ਹੁੰਦਾ ਹੈਗਾ। ਤੇ ਨਹੀਂ ਵੀ ਆਪਾਂ ਸਿਮਰਨ ਕਰ ਸਕਦੇ, ਸੁਬਾਹ ਗੁਰੂ ਘਰ ਜਾ ਸਕਦੇ ਹਾਂ। ਗੁਰੂ ਘਰ ਦੇ ਵਿੱਚ ਹਰ ਰੋਜ਼ ਸੱਤ, ਸਵਾ ਸੱਤ, ਸਾਢੇ ਛੇ ਛੇ ਅਰਦਾਸ ਹੁੰਦੀ ਹੈ, ਅਰਦਾਸ ਦੇ ਵਿੱਚ ਸ਼ਾਮਲ ਹੋ ਸਕਦੇ ਹਾਂ। ਉਹਦੇ ਨਾਲ ਵੀ ਆਪਣੇ ਘਰ ਦਾ ਵਾਤਾਵਰਨ ਬਹੁਤ ਸ਼ਾਂਤ ਹੋ ਜਾਂਦਾ ਜੀ। ਤੇ ਪਰ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰੀਏ, ਪ੍ਰਮਾਤਮਾ ਵੱਲ ਜਾਈਏ ਜੀ ਤੇ ਗੁਰੂ ਦੇ ਦੱਸੇ ਮਾਰਗ ਦੇ ਉੱਤੇ ਚੱਲੀਏ। ਤੇ ਦੇਖੋ ਜੀ, ਅੱਗੇ ਜੋ ਮਾਰਗ ਆ ਆਪਣਾ, ਉਹ ਤਾਂ ਪਰਮਾਤਮਾ ਦੇ ਰਾਹੀਂ ਆਪਣਾ ਬੇੜਾ ਪਾਰ ਲੱਗੂਗਾ। ਇਹ ਦੁਨਿਆਵੀ ਚੀਜ਼ਾਂ ਤਾਂ ਆਪਣੀਆਂ ਇੱਥੇ ਹੀ ਰਹਿ ਜਾਣਗੀਆਂ, ਨਾਲ ਕੁਛ ਨਹੀਂ ਜਾਣਾ। ਨਾਲ ਗਿਆ ਤਾਂ ਇੱਕ ਸਿਮਰਨ, ਗੁਰਬਾਣੀ, ਪਰਮਾਤਮਾ ਦਾ ਨਾਮ ਹੀ ਨਾਲ ਜਾਊਗਾ। ਜੋ ਆਪਾਂ ਇੱਥੇ ਧਿਆਵਾਂਗੇ, ਚੰਗੇ ਕਰਮ ਆਪਣੇ ਨਾਲ ਜਾਣਗੇ, ਮਾਇਆ ਮੋਹ ਇਹ ਕੁਛ ਨਹੀਂ ਨਾਲ ਜਾਂਦਾ ਜੀ। ਤੇ ਇਹਦੇ ਲਈ ਜੀ ਚੰਗੇ ਕਰਮ ਕਰੋ, ਪਰਮਾਤਮਾ ਨੂੰ ਜ਼ਰੂਰ ਧਿਆਓ, ਸਿਮਰਨ ਜ਼ਰੂਰ ਕਰੋ ਘਰ ਦੇ ਵਿੱਚ। ਜੇ ਤੁਸੀਂ ਕਹਿੰਦੇ ਨਾ ਘਰ ਦੇ ਵਿੱਚ ਸਾਡੇ ਕਲਾ ਕਲੇਸ਼, ਲੜਾਈ ਝਗੜੇ ਆ, ਤਾਂ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰੋ, ਅੰਮ੍ਰਿਤ ਵੇਲਾ ਸਾਂਭਣਾ। ਇੱਕ ਜੇ ਘਰ ਦੇ ਘਰ ਦੇ ਵਿੱਚ ਇੱਕ ਮੈਂਬਰ ਵੀ ਇਹ ਸਭ ਕਰਨ ਲੱਗ ਜਾਂਦਾ ਨਾ, ਤੁਹਾਡਾ ਸਾਰਾ ਘਰ ਹੀ ਸਵਰਗ ਬਣ ਜਾਂਦਾ ਜੀ। ਅੰਮ੍ਰਿਤ ਵੇਲਾ ਜ਼ਰੂਰ ਸਾਂਭੋ, ਸੁਬਾਹ ਉੱਠੋ, ਇਸ਼ਨਾਨ ਕਰੋ। ਨਹੀਂ ਵੀ ਇਸ਼ਨਾਨ ਕਰ ਸਕਦੇ, ਸ਼ਾਮ ਨੂੰ ਇਸ਼ਨਾਨ ਕਰਕੇ ਪੈ ਜਾਓ, ਸੁਬਾਹ ਉੱਠੋ, ਪੰਜ ਇਸ਼ਨਾਨ ਕਰੋ ਤੇ ਸਿਮਰਨ ਨਾਲ ਜੁੜ ਜਾਓ। ਇੰਨਾ ਕੁ ਤਾਂ ਆਪਾਂ ਕਰ ਸਕਦੇ ਹਾਂ ਜੀ। ਤੇ ਗੁਰਬਾਣੀ ਪੜ੍ਹੋ, ਜਪੁਜੀ ਸਾਹਿਬ ਜੀ ਦਾ ਪਾਠ ਕਰੋ, ਆਨੰਦ ਸਾਹਿਬ ਦਾ ਪਾਠ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ, ਜੋ ਵੀ ਤੁਹਾਡਾ ਦਿਲ ਕਰਦਾ ਉਹ ਪਾਠ ਕਰੋ। ਹੌਲੀ ਹੌਲੀ ਤੁਸੀਂ ਦੇਖੋ ਤੁਹਾਡਾ ਸਾਰਾ ਕੁਛ ਠੀਕ ਹੋ ਜਾਊਗਾ, ਸਮਾਂ ਤੁਹਾਡੇ ਨਾਲ ਚੱਲੂਗਾ ਜੀ। ਤੇ ਸਿਮਰਨ ਨਾਲ ਵੱਧ ਤੋਂ ਵੱਧ ਜ਼ਰੂਰ ਜੁੜੋ। ਸ਼ਾਮ ਨੂੰ ਚੌਪਈ ਸਾਹਿਬ ਜੀ ਦਾ ਪਾਠ, ਕੀਰਤਨ ਸੋਹਲਾ, ਰੱਖਿਆ ਦੇ ਸ਼ਬਦਾਂ ਦਾ ਪਾਠ, ਇਹ ਸਭ ਆਪਾਂ ਕਰ ਸਕਦੇ ਹਾਂ ਜੀ। ਇਹਦੇ ਨਾਲ ਆਪਣੇ ਘਰ ਦਾ ਮਾਹੌਲ ਠੀਕ ਹੋ ਜਾਂਦਾ। ਕਈ ਵਾਰ ਲੜਾਈ ਝਗੜੇ ਦਾ ਕਾਰਨ ਕੋਈ ਬੇਗਾਨੀਆਂ ਰੂਹਾਂ ਹੀ ਆਪਣੇ ਘਰ ਦੇ ਵਿੱਚ ਫਿਰਦੀਆਂ ਰਹਿੰਦੀਆਂ, ਜੋ ਆਪਾਂ ਨੂੰ ਇਕਜੁੱਟਤਾ ਹੋਣ ਨਹੀਂ ਦਿੰਦੀਆਂ, ਲੜਾਈ ਝਗੜੇ ਕਲੇਸ਼ ਪਾਈ ਰੱਖਦੀਆਂ ਜੀ। ਤੇ ਇਹਦੇ ਲਈ ਆਪਾਂ ਤੁਹਾਨੂੰ ਕੁਛ ਕੁ ਟੋ ਇੱਥੇ ਉਪਾਅ ਦੱਸਦੇ ਹਾਂ, ਟੋਟਕੇ ਦੱਸਦੇ ਹਾਂ, ਤੁਸੀਂ ਇਹ ਕਰਿਓ ਜੀ, ਇਹਨਾਂ ਨਾਲ ਤੁਹਾਨੂੰ ਫਰਕ ਪਊਗਾ। ਪਰ ਪਰਮਾਤਮਾ ਨਾਲ ਤਾਂ ਤੁਹਾਨੂੰ ਜੁੜਨਾ ਪਊ, ਸਿਮਰਨ ਤੁਹਾਨੂੰ ਕਰਨਾ ਪਊਗਾ ਜੀ। ਇਹ ਚੀਜ਼ਾਂ ਜੋ ਟੋਟਕੇ ਆਪਾਂ ਕਰਦੇ ਹਾਂ ਨਾ, ਇਹ ਵੀ ਤਾਂ ਵੀ ਅਸਰ ਇਸੇ ਕਰਕੇ ਅਸਰ ਕਰਦੇ ਹੁੰਦੇ ਆ। ਇਹ ਵੇਖ ਜਿਵੇਂ ਆਪਣੇ ਕੋਈ ਗ੍ਰਹਿ ਹੁੰਦੇ ਆ, ਕੋਈ ਸ਼ੁੱਕਰ, ਸ਼ਨੀ, ਕੇਤੂ, ਰਾਹੂ ਹੈ ਨਾ, ਇਹ ਉਹਦੇ ਪ੍ਰਤੀਕ ਹੁੰਦੇ ਆ। ਇਹ ਉਹਨਾਂ ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਇਹ ਟੋਟਕੇ ਹੁੰਦੇ ਆ, ਤਾਂ ਕਿ ਆਪਣੀ ਕਿਸਮਤ ਦੇ ਵਿੱਚ ਜੋ ਕੋਈ ਆ ਰਿਹਾ, ਰੁਕਾਵਟਾਂ ਆ ਰਹੀਆਂ, ਕਿਸਮਤ ਦਾ ਸਮਾਂ ਥੋੜ੍ਹਾ ਜਿਹਾ ਇੱਧਰ ਉੱਧਰ ਚੱਲ ਰਿਹਾ, ਤੇ ਆਪਾਂ ਜਦੋਂ ਆਪਾਂ ਇਸ ਤਰ੍ਹਾਂ ਥੋੜ੍ਹੇ ਬਹੁਤੇ ਉਪਾਅ ਕਰ ਦਿੰਦੇ ਹਾਂ ਤਾਂ ਕੁਛ ਸਮਾਂ ਬਦਲ ਜਾਂਦਾ ਜੀ। ਇੱਥੇ ਤੁਹਾਨੂੰ ਆਪਾਂ ਦੱਸਦੇ ਹਾਂ ਜੀ, ਪਤੀ ਪਤਨੀ ਦੇ ਵਿੱਚ, ਘਰ ਦੇ ਵਿੱਚ ਲੜਾਈ ਝਗੜਾ, ਕਿਸੇ ਵੀ ਤਰ੍ਹਾਂ ਦਾ ਲੜਾਈ ਝਗੜਾ, ਪਿਓ ਪੁੱਤ 'ਚ ਹੈ, ਮਾਂ ਧੀ 'ਚ ਹੈ, ਪਤੀ ਪਤਨੀ ਦੇ ਵਿੱਚ, ਜੋ ਵੀ ਕਿਸੇ ਵੀ ਤਰ੍ਹਾਂ ਦਾ ਲੜਾਈ ਝਗੜਾ ਜੀ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਦੱਸਦੇ ਹਾਂ ਜੀ। ਤੁਸੀਂ ਜੀ ਨਮਕ ਲੈਣਾ, ਨਮਕ ਘਰ ਦੇ ਵਿੱਚ ਜੋ ਤੁਸੀਂ ਵਰਤਦੇ ਹੋ ਉਹੀ ਨਮਕ ਲੈਣਾ ਜੀ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਮਕ ਵਰਤਦੇ ਆ ਤੁਸੀਂ, ਉਸ ਉਹ ਨਮਕ ਨੂੰ ਲੈਣਾ ਤੇ ਤੁਸੀਂ ਪਹਿਲਾਂ ਇਸ਼ਨਾਨ ਪਾਣੀ ਕਰਨਾ ਤੇ ਇਹ ਤੁਸੀਂ ਸੁਬਾਹ ਅੰਮ੍ਰਿਤ ਵੇਲੇ ਕਰੋ ਜੀ, ਵੀ ਤਾਂ ਕਿ ਆਪਣਾ ਪਰਿਵਾਰ ਵੀ ਸਾਰਾ ਘਰ ਦੇ ਵਿੱਚ ਹੋਵੇ, ਅੰਮ੍ਰਿਤ ਵੇਲਾ ਹੋਵੇ। ਤੇ ਸੁਬਾਹ ਤੁਸੀਂ ਕੀ ਕਰਨਾ, ਉੱਠਣਾ ਤੇ ਨਮਕ ਨੂੰ ਲੈ ਕੇ ਆਪਣੀ ਹੱਥ ਦੇ ਵਿੱਚ ਰੱਖ ਲੈਣਾ, ਚਮਚਾ ਨਮਕ ਦਾ ਲੈ ਲੈਣਾ, ਉਸ ਨੂੰ ਇਸ ਤਰ੍ਹਾਂ ਗੋਲ ਕਰਕੇ ਹੱਥ ਦੇ ਉੱਪਰ ਨਾ ਇਸ ਤਰ੍ਹਾਂ ਹੇਠਾਂ ਉੱਪਰ ਆਪਣੇ ਹੱਥ ਦੇ ਵਿੱਚ ਇਸ ਤਰ੍ਹਾਂ ਰੱਖ ਲੈਣਾ ਤੇ ਫਿਰ ਆਪਾਂ ਸਿਮਰਨ ਕਰਨਾ ਜੀ, ਚੌਪਈ ਸਾਹਿਬ ਜੀ ਦਾ ਪਾਠ। ਜਿਵੇਂ ਸੁਬਾਹ ਆਨੰਦ ਸਾਹਿਬ ਦਾ ਪਾਠ ਕਰ ਸਕਦੇ ਹਾਂ ਆਪਾਂ ਅੰਮ੍ਰਿਤ ਵੇਲੇ, ਜੇ ਸ਼ਾਮ ਨੂੰ ਕਰਦੇ ਹਾਂ ਤਾਂ ਚੌਪਈ ਸਾਹਿਬ ਜੀ ਦਾ ਪਾਠ ਸ਼ਾਮ ਨੂੰ ਵੀ ਕਰ ਸਕਦੇ ਹਾਂ, ਸੁਬਾਹ ਵੀ, ਇਹ ਕੋਈ ਟਾਈਮ ਨਹੀਂ, ਕਿਸੇ ਵੀ ਟਾਈਮ ਕਰ ਸਕਦੇ ਹਾਂ। ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰੋ, ਜੇ ਸੁਬਾਹ ਕਰਦੇ ਆਨੰਦ ਸਾਹਿਬ ਦਾ ਪਾਠ ਕਰੋ, ਜਪੁਜੀ ਸਾਹਿਬ ਜੀ ਦਾ ਕਰੋ, ਜਿੰਨਾ ਤੁਹਾਨੂੰ ਟਾਈਮ ਮਿਲਦਾ ਉਸ ਤਰ੍ਹਾਂ ਇਹਨੂੰ ਆਪਦੇ ਹੱਥ ਦੇ ਵਿੱਚ ਰੱਖ ਕੇ ਤੁਸੀਂ ਸਿਮਰਨ ਨਾਲ ਜੁੜਨਾ। ਉੱਥੇ ਤੁਸੀਂ ਤੁਹਾਡੇ ਘਰ ਦੇ ਵਿੱਚ ਜੋ ਵੀ ਕਲਾ ਕਲੇਸ਼ ਹੈ, ਜਿਸ ਦੇ ਵਿੱਚ ਵੀ ਆ, ਉਹਨਾਂ ਨਾਮ ਲੈ ਕੇ ਵੀ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੇ, ਇਹ ਕਲਾ ਕਲੇਸ਼ ਨੂੰ ਖਤਮ ਕਰੋ ਪਰਮਾਤਮਾ, ਤੇ ਪਰਮਾਤਮਾ ਦਾ ਨਾਮ ਲਓ, ਨਾਮ ਪਰਮਾਤਮਾ ਨੂੰ ਧਿਆਓ ਜੀ। ਮੁੜ ਕੇ ਤੁਸੀਂ ਇਸ ਨਮਕ ਨੂੰ ਘਰ ਤੋਂ ਬਾਹਰ ਜਾ ਬਾਹਰ ਜਾ ਕੇ ਜੀ ਕਿਸੇ ਜਗ੍ਹਾ ਦੇ ਵਿੱਚ ਸੁੱਟ ਸਕਦੇ ਹੋ, ਜੇ ਕੋਈ ਪਾਣੀ ਵਗਦਾ ਉੱਥੇ ਵੀ ਬਹਾ ਸਕਦੇ ਹੋ ਤੁਸੀਂ, ਸਾਫ਼ ਪਾਣੀ 'ਚ ਬਹਾ ਸਕਦੇ ਹੋ ਜੀ, ਗੰਦੇ ਪਾਣੀ 'ਚ ਨਹੀਂ ਇਹਨੂੰ ਬਹਾਉਣਾ, ਤੇ ਜਾਂ ਕੋਈ ਸਾਫ਼ ਸੁਥਰੀ ਜਗ੍ਹਾ ਤੇ ਉੱਥੇ ਤੁਸੀਂ ਇਹਨੂੰ ਸਿੱਟ ਸਕਦੇ ਹੋ ਜੀ। ਤੇ ਬਸ ਇੰਨਾ ਹੀ ਕੰਮ ਕਰਨਾ, ਕਿਸੇ ਵੀ ਦਿਨ ਕਿਸੇ ਵੀ ਟਾਈਮ ਕਦੋਂ ਵੀ ਕਰਨਾ ਇਹ ਕੰਮ ਕਰੋ ਤੁਸੀਂ। ਇਹ ਤੁਸੀਂ ਇਹ ਤੁਸੀਂ ਲਗਾਤਾਰ ਕਰਦੇ ਰਹੋ ਤੇ ਇੱਕ ਸਾਨੂੰ ਇਹ ਚਾਲੀ ਇਕਤਾਲੀ ਦਿਨ ਤੁਹਾਨੂੰ ਕਰਨਾ ਪਊਗਾ ਜੀ। ਚਾਲੀ ਇਕਤਾਲੀ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਬਹੁਤ ਫਰਕ ਪਊਗਾ ਜੀ, ਪਰ ਇਹ ਤੁਹਾਨੂੰ ਇੰਨੇ ਦਿਨ ਕਰਨਾ ਪਊਗਾ। ਤੇ ਇੱਕ ਆਪਾਂ ਤੁਹਾਨੂੰ ਇੱਕ ਇਹਦੇ ਨਾਲ ਆਪਾਂ ਤੁਹਾਨੂੰ ਇੱਕ ਹੋਰ ਉਪਾਅ ਦੱਸਦੇ ਹਾਂ ਜੀ, ਤੇ ਉਹ ਵੀ ਤੁਹਾਨੂੰ ਇੱਕੀ ਦਿਨ ਲਗਾਤਾਰ ਕਰਨਾ ਪਊਗਾ ਜੀ। ਉਹਦੇ ਵਿੱਚ ਤੁਸੀਂ ਲੈਣੀਆਂ ਜੀ ਸੱਤ ਮੇਖਾਂ, ਛੋਟੀਆਂ ਮੇਖਾਂ, ਲੋਹੇ ਦੀਆਂ ਮੇਖਾਂ ਲੈਣੀਆਂ ਜੀ ਛੋਟੀਆਂ। ਉਹਨਾਂ ਨੂੰ ਇੱਕ ਕਾਗਜ਼ ਦੇ ਉੱਪਰ ਰੱਖ ਦੇਣਾ, ਮੇਖਾਂ ਨੂੰ ਜੀ ਕਾਗਜ਼ ਦੇ ਉੱਪਰ ਰੱਖ ਲੈਣਾ ਤੇ ਉਹਨਾਂ ਦੇ ਉੱਪਰ ਨਮਕ ਪਾ ਲੈਣਾ। ਮੇਖਾਂ ਰੱਖ ਕੇ ਮੇਖਾਂ ਦੇ ਉੱਪਰ ਨਮਕ, ਨਮਕ ਇੰਨਾ ਪਾਉਣਾ ਕਿ ਮੇਖਾਂ ਨੂੰ ਦਿਸਣਾ ਨਹੀਂ, ਮੇਖਾਂ ਬਿਲਕੁਲ ਲੁਕ ਜਾਣ ਜੀ। ਉਸ ਤੋਂ ਬਾਅਦ ਉਹਦੀ ਕਾਗਜ਼ ਦੀ ਪੁੜੀ ਬਣਾ ਲੈਣਾ। ਫਿਰ ਤੁਸੀਂ ਉਹੀ ਇਸੇ ਤਰ੍ਹਾਂ ਉਹਨਾਂ ਨੂੰ ਆਪਦੇ ਕੋਲ ਇੱਕ ਸ਼ਾਂਤ ਜਗ੍ਹਾ ਦੇ ਵਿੱਚ ਬੈਠ ਕੇ ਸਿਮਰਨ ਕਰਨਾ। ਜਦੋਂ ਵੀ ਤੁਸੀਂ ਇਹ ਉਪਾਅ ਕਰਦੇ ਹੋ, ਜਿੱਥੇ ਵੀ ਬੈਠ ਕੇ ਤੁਸੀਂ ਪਾਠ ਕਰਦੇ ਹੋ, ਪਰਮਾਤਮਾ ਦਾ ਧਿਆਨ ਦਿੰਦੇ ਹੋ, ਤੁਹਾਨੂੰ ਕੋਈ ਵੀ ਆਵਾਜ਼ ਨਾ ਸੁਣੇ, ਤੁਹਾਡਾ ਜਿਹੜਾ ਮਨ ਆ ਉਹ ਭਟਕੇ ਨਾ। ਇਹ ਨਾ ਹੋਵੇ ਬਾਹਰ ਕਿਸੇ ਨੇ ਆਵਾਜ਼ ਮਾਰੀ ਤੇ ਤੁਹਾਡਾ ਮਨ ਖਿੱਲਰ ਗਿਆ ਤੇ ਉੱਧਰ ਉੱਠ ਗਿਆ। ਨਹੀਂ, ਇਹਨੂੰ ਸ਼ਾਂਤ ਜਗ੍ਹਾ 'ਚ, ਇਕਾਂਗਤ ਜਗ੍ਹਾ 'ਚ ਬੈਠ ਕੇ ਕਰਨਾ, ਜਿੱਥੇ ਤੁਹਾਨੂੰ ਕੋਈ ਬੁਲਾਵੇ ਨਾ, ਕੋਈ ਵੀ ਆਵਾਜ਼ ਨਾ ਦੇਵੇ। ਤੇ ਨਹੀਂ ਇਹਦਾ ਅਸਰ ਨਹੀਂ ਹੁੰਦਾ ਜੀ। ਜੇ ਕਿਸੇ ਨੇ ਆਵਾਜ਼ ਦੇ ਦਿੱਤੀ ਤਾਂ ਫਿਰ ਇਹ ਚੀਜ਼ਾਂ ਦਾ ਅਸਰ ਖਤਮ ਹੋ ਜਾਂਦਾ ਜੀ, ਖੰਡਿਤ ਹੋ ਜਾਂਦੀਆਂ।
ਤੇ ਉੱਥੇ ਬੈਠ ਕੇ ਤੁਸੀਂ ਫਿਰ ਸਿਮਰਨ ਕਰਨਾ ਜੀ। ਕਰਕੇ ਤੇ ਇਸ ਤਰ੍ਹਾਂ ਇਸ ਇਹ ਚੀਜ਼ਾਂ ਨੂੰ ਲਿਜਾ ਕੇ ਤੁਸੀਂ ਪਿੱਪਲ ਥੱਲੇ ਰੱਖਣੀਆਂ ਜੀ। ਪਿੱਪਲ ਥੱਲੇ ਤੁਸੀਂ ਰੱਖ ਕੇ ਰੱਖ ਕੇ ਇਹ ਸ਼ਬਦ ਤੁਸੀਂ ਉੱਥੇ ਵੀ ਇਹੀ ਧਿਆਨ ਕਰਨਾ ਵੀ ਸਾਡੇ ਘਰ ਦੇ ਵਿੱਚ ਜੋ ਕਲਾ ਕਲੇਸ਼ ਹੈ, ਪ੍ਰਮਾਤਮਾ ਵਾਹਿਗੁਰੂ ਪਰਮੇਸ਼ਰ ਪਿਤਾ ਪਰਮੇਸ਼ਰ ਦਾ ਨਾਮ ਲੈ ਕੇ ਵੀ ਇਹਨਾਂ ਨੂੰ ਖਤਮ ਕਰਨਾ, ਸਾਡੇ ਘਰ ਦੇ ਵਿੱਚ ਤੰਦਰੁਸਤੀਆਂ ਬਖਸ਼ਣੀਆਂ ਤੇ ਇਸ ਤਰ੍ਹਾਂ ਦੀ ਜੋ ਵੀ ਆਪਣੀ ਮਨੋਕਾਮਨਾ ਉਹ ਸਾਰੀਆਂ ਤੁਸੀਂ ਉੱਥੇ ਬੋਲਣੀਆਂ ਜੀ। ਬੋਲ ਕੇ ਇਹਨੂੰ ਉੱਥੇ ਛੱਡ ਕੇ ਤੁਸੀਂ ਆ ਜਾਣਾ ਜੀ। ਪਿੱਪਲ ਦੇ ਥੱਲੇ ਵੇਖੋ ਬਹੁਤ ਸਾਰੇ ਦੇਵੀ ਦੇਵਤਿਆਂ ਦਾ ਪਿੱਪਲ ਦੇ ਉੱਤੇ ਵਾਸ ਹੁੰਦਾ ਤੇ ਉੱਥੇ ਜਦੋਂ ਤੁਸੀਂ ਇਹ ਰੱਖ ਕੇ ਆਉਣਾ, ਇਹ ਤੁਸੀਂ ਸਵੇਰ ਸ਼ਾਮ ਕਿਸੇ ਵੀ ਟਾਈਮ ਕਦੋਂ ਵੀ ਕਰ ਸਕਦੇ ਹੋ, ਕੋਈ ਟਾਈਮ ਨਹੀਂ, ਕੋਈ ਸਮਾਂ ਨਹੀਂ, ਕੋਈ ਦਿਨ ਨਹੀਂ, ਕੋਈ ਵਾਰ ਨਹੀਂ, ਠੀਕ ਹੈ ਜੀ। ਇਹ ਉਸ ਇੱਥੇ ਵੀ ਇਹ ਇੱਕੀ ਦਿਨ ਤੁਹਾਨੂੰ ਕਰਨਾ ਪਊਗਾ ਜੀ ਤੇ ਇੱਕੀ ਦਿਨ ਤੁਸੀਂ ਲਗਾਤਾਰ ਕਰੋ। ਦੂਜਾ ਤੁਹਾਨੂੰ ਮੈਂ ਜਿਹੜਾ ਦੱਸਿਆ ਇਕਤਾਲੀ ਦਿਨ ਕਰੋ। ਤੁਸੀਂ ਦੇਖੋ ਇਹਦੇ ਵਿੱਚ ਇਹ ਕਰਦੇ ਕਰਦੇ ਦੇ ਵਿੱਚ ਵਿੱਚ ਤੁਹਾਡੇ ਘਰ ਦੇ ਵਿੱਚ ਬਹੁਤ ਸ਼ਾਂਤੀ ਮਹਿਸੂਸ ਹੋਣ ਲੱਗ ਜੂਗੀ, ਬਹੁਤ ਫਰਕ ਪਊਗਾ, ਲੜਾਈ ਝਗੜੇ ਖਤਮ ਹੋਣਗੇ। ਪਰ ਸਿਮਰਨ ਤਾਂ ਤੁਹਾਨੂੰ ਕਰਨਾ ਪਊਗਾ, ਮੈਂ ਪਹਿਲਾਂ ਵੀ ਦੱਸਿਆ ਜੀ। ਰੱਖਿਆ ਦੇ ਸ਼ਬਦਾਂ ਦਾ ਪਾਠ ਕਰ ਸਕਦੇ ਹੋ। ਦੇਖੋ ਜੋ ਜਿੰਨਾ ਵੀ ਟਾਈਮ ਹੁੰਦਾ ਨਾ ਤੁਸੀਂ ਓਨਾ ਹੀ ਕੱਢ ਲਿਆ ਕਰੋ। ਇਹ ਨਾ ਆਖਿਆ ਕਰੋ ਵੀ ਦੋ ਘੰਟੇ ਜਾਂ ਚਾਰ ਘੰਟੇ ਵੀ ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ। ਜੇ ਤੁਹਾਡੇ ਕੋਲ ਪੰਜ ਮਿੰਟ ਵੀ ਹੈ ਨਾ ਜੀ, ਤੇ ਪੰਜ ਮਿੰਟ ਵੀ ਇੱਕ ਦਿਨ ਤੁਹਾਨੂੰ ਪੰਜ ਘੰਟਿਆਂ ਦਾ ਸਮਾਂ ਦਵਾ ਦੇਣਗੇ। ਪਰ ਤੁਸੀਂ ਕਰੋ, ਕੋਸ਼ਿਸ਼ ਕਰੋ, ਪੰਜ ਮਿੰਟ ਦਾ ਪਾਠ ਵੀ ਬਹੁਤ ਹੈ, ਪੰਜ ਮਿੰਟ ਵੀ ਕਰੋ। ਨਹੀਂ ਵੀ ਚੌਪਈ ਸਾਹਿਬ ਜੀ ਦੇ ਪਾਠ ਦਾ ਤੁਹਾਡੇ ਕੋਲ ਟਾਈਮ, ਤੁਸੀਂ ਮੂਲ ਮੰਤਰ ਸਾਹਿਬ ਕਰ ਲਓ, ਪੰਜ ਮਿੰਟ ਲਾਓ, ਮੂਲ ਮੰਤਰ ਸਾਹਿਬ ਦਾ ਪਾਠ ਕਰੋ, ਗੁਰਮੰਤਰ ਕਰੋ, ਪੰਜ ਮਿੰਟ ਲਾਓ, ਮਾਲਾ ਲੈ ਲਓ, ਗੁਰਮੰਤਰ ਨਾਲ ਮਾਲਾ ਜਪ ਲਓ, ਮੂਲ ਮੰਤਰ ਨਾਲ ਮਾਲਾ ਜਪ ਲਓ, ਜਿੰਨੇ ਮਰਜ਼ੀ ਮਣਕਿਆਂ ਵਾਲੀ ਮਾਲਾ ਲਓ, ਪਰ ਪਲਾਸਟਿਕ ਦੀ ਮਾਲਾ ਨਹੀਂ ਲੈਣੀ। ਮਾਲਾ ਤੁਸੀਂ ਲੱਕੜ ਦੀ ਕੋਈ ਹੋਰ ਧਾਤੂ ਦੀ ਲੈ ਸਕਦੇ ਹੋ। ਤੇ ਮਾਲਾ ਤੁਸੀਂ ਜੋ ਵੀ ਲੈ ਰਹੇ ਹੋ, ਮਾਲਾ ਸਫੈਦ, ਕਰੀਮ, ਇਹਨਾਂ ਰੰਗਾਂ ਦੀ ਲਓ ਜੀ, ਜਿੱਥੇ ਆਪਣੇ ਸ਼ਹੀਦ ਸਿੰਘਾਂ ਦਾ ਇਹ ਰੰਗ ਹੁੰਦਾ, ਤੇ ਹੋਰ ਰੰਗਾਂ ਦੀ ਮਾਲਾ ਨਾ ਲਓ ਜੀ। ਤੇ ਤੁਸੀਂ ਮਾਲਾ ਵੀ ਕਰ ਸਕਦੇ ਹੋ ਇਹਦੇ ਨਾਲ, ਤੇ ਤੁਸੀਂ ਦੇਖੋਗੇ ਇਹਦੇ ਨਾਲ ਤੁਹਾਨੂੰ ਬਹੁਤ ਫਰਕ ਪਊਗਾ ਜੀ। ਤੇ ਸਾਡੇ ਇਹ ਖੁਦ ਦੇ ਅਜਮਾਏ ਹੋਏ ਟੋਟਕੇ ਆ, ਇੱਕ ਦੋਵਾਂ ਨੂੰ ਅਸੀਂ ਦੱਸੇ ਆ, ਬਹੁਤ ਠੀਕ ਹੋਏ ਆ, ਬਹੁਤ ਫਰਕ ਪਿਆ। ਕਿਸੇ ਨੂੰ ਇੱਕ ਨਾਲ ਪਿਆ, ਕਿਸੇ ਨੂੰ ਇਹ ਦੋਨੇ ਕਰਕੇ ਵੀ ਪਿਆ ਹੈਗਾ ਜੀ। ਤੇ ਇਹਦੇ ਲਈ ਇਹ ਟੋਟਕਾ ਤੁਸੀਂ ਜ਼ਰੂਰ ਅਪਣਾਓ, ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਕਲਾ ਕਲੇਸ਼ ਖਤਮ ਹੋਊਗੀ। ਕਈ ਵਾਰ ਕੀ ਹੁੰਦਾ ਨਾ ਜੀ, ਜਦੋਂ ਘਰ ਦੇ ਵਿੱਚ ਆਪਣੇ ਲੜਾਈ ਹੁੰਦੀ, ਜਿਵੇਂ ਪਤੀ ਪਤਨੀ ਦੀ ਲੜਾਈ ਦਾ ਆਪਾਂ ਮੁੱਖ ਮੁੱਦਾ ਲੈਂਦੇ ਹਾਂ, ਪਤੀ ਪਤਨੀ ਦੇ ਵਿੱਚ ਲੜਾਈ ਹੁੰਦੀ ਹੈ, ਤੁਸੀਂ ਉੱਥੇ ਇਹ ਗੱਲ ਤੁਸੀਂ ਜ਼ਰੂਰ ਜਾਂਚਿਓ ਵੀ ਪਤੀ ਜਿਹੜਾ ਲੜਾਈ ਕਰਦਾ ਹੈ, ਕਲੇਸ਼ ਕਰਦਾ, ਉਹ ਸਿਰਫ ਤੁਹਾਡੇ ਨਾਲ ਹੀ ਕਰਦਾ ਕਿ ਤੁਹਾਡੇ ਬੱਚਿਆਂ ਨਾਲ ਵੀ ਕਰਦਾ ਕਿ ਆਪਣੇ ਮਾਂ-ਬਾਪ ਨਾਲ ਵੀ ਕਰਦਾ। ਜੇ ਤਾਂ ਉਹਦਾ ਉਹੀ ਵਿਵਹਾਰ ਆਪਣੇ ਮਾਂ-ਬਾਪ ਨਾਲ ਹੈ, ਉਹੀ ਵਿਵਹਾਰ ਬੱਚਿਆਂ ਨਾਲ, ਉਹੀ ਵਿਵਹਾਰ ਤੁਹਾਡੇ ਨਾਲ, ਤਾਂ ਫਿਰ ਤੁਸੀਂ ਸਮਝੋ ਕਿ ਇਹਦਾ ਤਾਂ ਇੱਕ ਸੁਭਾਅ ਹੀ ਬਣ ਗਿਆ, ਤੁਸੀਂ ਉਹਨੂੰ ਬਦਲ ਨਹੀਂ ਸਕਦੇ, ਉਹਦਾ ਸੁਭਾਅ ਹੀ ਬਣ ਗਿਆ। ਤੁਸੀਂ ਖੁਦ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਿਓ।
ਹਾਂ, ਜੇ ਉਹ ਉਹ ਤੁਹਾਡੇ ਨਾਲ ਹੀ ਇਕੱਲਾ ਇੱਦਾਂ ਕਰਦਾ ਹੈ, ਮਾਂ-ਬਾਪ ਨਾਲ ਸਹੀ ਚੱਲਦਾ, ਬੱਚਿਆਂ ਨਾਲ ਸਹੀ ਚੱਲਦਾ, ਭੈਣ ਭਰਾਵਾਂ ਨਾਲ ਸਹੀ ਚੱਲਦਾ, ਸਿਰਫ ਤੁਹਾਡੇ ਨਾਲ ਹੀ ਉਹ ਇਸ ਤਰ੍ਹਾਂ ਕਰਦਾ ਹੈਗਾ ਵੀ ਤੁਹਾਡੇ ਨਾਲ ਹੀ ਇਸ ਤਰ੍ਹਾਂ, ਤਾਂ ਫਿਰ ਤੁਸੀਂ ਉੱਥੇ ਇਹ ਥੋੜ੍ਹਾ ਜਿਹਾ ਜਾਂ ਕੋਸ਼ਿਸ਼ ਕਰਿਓ ਜੀ ਆਪਣੇ ਆਪ ਨੂੰ ਸੰਭਲਣ ਦੀ ਵੀ ਹੋ ਸਕਦਾ ਇੱਥੇ ਕਮੀ ਮੇਰੇ 'ਚ ਹੀ ਨਾ ਹੋਵੇ, ਕਿਉਂਕਿ ਉਹ ਆਪਣੇ ਮਾਂ-ਬਾਪ ਨਾਲ ਨਹੀਂ ਇੱਦਾਂ ਕਰਦਾ, ਬੱਚਿਆਂ ਨਾਲ ਨਹੀਂ ਇੱਦਾਂ ਕਰਦਾ, ਭੈਣ ਭਰਾਵਾਂ, ਹੋ ਸਕਦਾ ਇੱਥੇ ਕਿਤੇ ਮੈਂ ਹੀ ਗਲਤ ਨਾ ਹੋਵਾਂ। ਫਿਰ ਥੋੜ੍ਹਾ ਜਿਹਾ ਆਪਾਂ ਆਪਣੇ ਆਪ ਨੂੰ ਵੀ ਸੰਭਾਲੀਏ। ਜਿ ਜਿੱਥੇ ਆਪਣੇ ਵਿੱਚ ਮੈਂ ਹੁੰਦੀ ਨਾ ਵੀ ਮੈਂ ਨਹੀਂ ਇਹ ਕਰਨਾ, ਸੁਧਰਨਾ ਤੇ ਇਹ ਸੁਧਰੇ, ਨਹੀਂ ਜੀ, ਇਹ ਨਹੀਂ ਹੁੰਦਾ। ਕਈ ਵਾਰ ਆਪਾਂ ਨੂੰ ਬੱਚਿਆਂ ਲਈ, ਪਰਿਵਾਰ ਲਈ, ਘਰ ਦੀ ਸੁੱਖ ਸ਼ਾਂਤੀ ਲਈ ਆਪਣੇ ਆਪ ਨੂੰ ਬਦਲਣਾ ਪੈਂਦਾ ਹੈ, ਠੀਕ ਹੈ ਨਾ ਜੀ। ਦੇਖੋ, ਜੋ ਅੱਜ ਹੋ ਰਿਹਾ ਹੈ ਉਹ ਕੱਲ੍ਹ ਬੱਚਿਆਂ 'ਚ ਹੋਊਗਾ। ਤੁਹਾਡੀ ਲੜਾਈ ਝਗੜੇ ਝਗੜੇ ਦਾ ਅਸਰ ਬੱਚਿਆਂ 'ਤੇ ਪਊਗਾ। ਜੇ ਤੁਹਾਡਾ ਅੱਜ ਦਿਨ ਤੁਹਾਡੇ ਸਕੂਨ ਦੀ ਜ਼ਿੰਦਗੀ ਨਹੀਂ, ਤਾਂ ਬੱਚਿਆਂ ਵਾਲੇ ਜਦੋਂ ਤੁਹਾਡੇ 'ਤੇ ਬੁਢਾਪਾ ਆਊਗਾ ਤਾਂ ਉਹ ਵੀ ਸਕੂਨ ਦਾ ਨਹੀਂ ਹੋਊਗਾ, ਕਿਉਂਕਿ ਬੱਚੇ ਵੀ ਤੁਹਾਡੇ ਦੱਸੇ ਹੋਏ ਕਦਮਾਂ 'ਤੇ ਚੱਲਣਗੇ। ਇਹਦੇ ਲਈ ਇੱਥੇ ਔਰਤ ਨੂੰ ਸਮਝਦਾਰ ਬਣਨਾ ਪਊਗਾ ਜੀ, ਅਤੇ ਉਹ ਸਮਝਦਾਰ ਬਣੇ, ਚੁੱਪ ਤੋਂ ਕੰਮ ਲਵੇ ਜੀ, ਸਮਝਦਾਰੀ ਤੋਂ ਕੰਮ ਲਵੇ। ਅਤੇ ਜਿੱਥੇ ਚੁੱਪ ਨਾਲ ਆਪਣੇ ਮਸਲੇ ਹੱਲ ਹੁੰਦੇ, ਉੱਥੇ ਚੁੱਪ ਕਰਨਾ ਸਭ ਤੋਂ ਵਧੀਆ ਗੱਲ ਆ, ਬਿਹਤਰ ਗੱਲ ਹੈ, ਤਾਂ ਕਿ ਆਪਣਾ ਆਉਣ ਵਾਲਾ ਅੱਜ ਦਾ ਜੀਵਨ ਤਾਂ ਆਪਣਾ ਖਰਾਬ ਹੋ ਰਿਹਾ ਕਿਉਂਕਿ ਪਤੀ ਨਾਲ ਆਪਣੀ ਬਣਦੀ ਨਹੀਂ, ਪਰ ਆਪਾਂ ਆਪਣਾ ਅੱਗਾ ਨਾ ਖਰਾਬ ਕਰੀਏ, ਆਪਾਂ ਆਪਣਾ ਬੁਢਾਪਾ ਨਾ ਖਰਾਬ ਕਰੀਏ, ਆਪਾਂ ਬੱਚਿਆਂ ਨੂੰ ਸੋਹਣੀ ਪਰਵਰਿਸ਼ ਦੇਈਏ ਤਾਂ ਕਿ ਬੱਚਿਆਂ ਨਾਲ ਜਿਹੜਾ ਆਪਾਂ ਸਮਾਂ ਗੁਜ਼ਾਰਾਂਗੇ ਉਹ ਆਪਣਾ ਸੋਹਣਾ ਹੋਵੇ। ਕਿਉਂਕਿ ਅੱਜ ਤਾਂ ਆਪਣੇ ਦੇ ਵਿੱਚ ਜ਼ੋਰ ਹੈ, ਆਪਣੇ 'ਚ ਦਮ ਹੈ, ਆਪਾਂ ਆਪਦਾ ਕਰਕੇ ਖਾ ਲਾਂਗੇ, ਪਰ ਕੱਲ੍ਹ ਪਤਾ ਨਹੀਂ ਆਪਾਂ ਕਿਹਦੇ ਹੱਥਾਂ ਦੇ ਮੁਹਤਾਜ ਹੋਵਾਂਗੇ। ਇਹਦੇ ਲਈ ਜੀ ਆਪਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਬਦਲਣ ਦੀ ਕੋਸ਼ਿਸ਼ ਕਰੀਏ, ਉੱਥੇ ਦੇਖੀਏ ਕਿ ਹੋ ਸਕਦਾ ਕਿਤੇ ਮੈਂ ਹੀ ਗਲਤ ਨਾ ਹੋਵਾਂ ਤੇ ਮੈਂ ਪਤੀ ਨੂੰ ਦੋਸ਼ ਦੇਈ ਚੱਲਾਂ। ਇਹਦੇ ਲਈ ਜੀ ਥੋੜ੍ਹਾ ਜਿਹਾ ਆਪਣੇ ਆਪ ਦੇ ਉੱਤੇ ਝਾਤ ਮਾਰੋ। ਇੱਕ ਦਸ ਘੰਟੇ ਨਹੀਂ ਜੀ, ਸਿਰਫ ਦਸ ਮਿੰਟ ਤੁਸੀਂ ਆਪਣੇ ਆਪ ਨੂੰ ਦਿਓ। ਤੁਸੀਂ ਇਕੱਲੇ ਬੈਠੋ, ਬੈਠ ਕੇ ਆਪਣੇ ਅੰਦਰ ਝਾਤ ਮਾਰੋ ਕਿ ਮੈਂ ਕਿੱਦਾਂ ਦੀ ਹਾਂ, ਮੈਂ ਕਿਵੇਂ ਹਾਂ, ਮੈਂ ਕੀ ਮੇਰਾ ਮਕਸਦ ਹੈ, ਕੀ ਮੈਂ ਕਰਦੀ ਹਾਂ, ਕਿਉਂ ਇਹ ਹੋ ਰਿਹਾ। ਤੁਸੀਂ ਆਪਣੇ ਆਪ ਨਾਲ ਗੱਲਾਂ ਕਰੋ, ਆਪਣੇ ਅੰਦਰ ਨੂੰ ਜਾਂਚਣ ਦੀ ਕੋਸ਼ਿਸ਼ ਕਰੋ। ਤੁਸੀਂ ਦੇਖੋਗੇ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰਾ ਆਪਣਾ ਮਨ ਪੜ੍ਹਨਾ ਸ਼ੁਰੂ ਕਰ ਦਿਓਗੇ, ਤੁਹਾਡੇ ਅੰਦਰ ਕੀ ਹੈ, ਕੀ ਚੱਲਦਾ, ਮੈਂ ਕਿਹੜੇ ਮਕਸਦ ਦਾ ਕੀ ਹੈ। ਤੁਸੀਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੋ, ਬਿਲਕੁਲ ਸ਼ਾਂਤ ਬੈਠਿਆ ਕਰੋ ਜੀ। ਇਹ ਲੋਕ ਇਹਨੂੰ ਮੈਡੀਟੇਸ਼ਨ ਕਹਿ ਦਿੰਦੇ, ਮੈਡੀਟੇਸ਼ਨ ਤੁਸੀਂ ਜ਼ਰੂਰ ਕਰਿਆ ਕਰੋ, ਤੁਸੀਂ ਦੇਖੋਗੇ ਆਪਣੇ ਆਪ ਬਦਲੋਗੇ, ਕਿਉਂਕਿ ਉਹਦਾ ਵਿਵਹਾਰ, ਪਤੀ ਦਾ ਵਿਵਹਾਰ ਸਿਰਫ ਤੁਹਾਡੇ ਨਾਲ ਹੀ ਆਏ ਹੈ, ਇੱਥੇ ਫਿਰ ਹੋ ਸਕਦਾ ਆਪਣੇ 'ਚ ਹੀ ਕਮੀ ਨਾ ਹੋਵੇ। ਅਤੇ ਇਹਦੇ ਲਈ ਜੀ ਬੱਚ ਆਪਾਂ ਆਪਦੇ ਅੱਗੇ ਲਈ ਆਪਾਂ ਨੂੰ ਚੁੱਪ ਕਰਨਾ ਜ਼ਰੂਰੀ ਹੈ। ਮੇਰੀਆਂ ਭੈਣਾਂ ਥੋੜ੍ਹਾ ਜਿਹਾ ਸਬਰ, ਸਮਝਦਾਰੀ ਤੋਂ, ਸਹਿਣਸ਼ੀਲਤਾ ਤੋਂ ਕੰਮ ਲੈਣ, ਜਿਵੇਂ ਆਪਣੀਆਂ ਦਾਦੀਆਂ ਮਾਵਾਂ ਨੇ ਸੋਹਣਾ ਟਾਈਮ ਕੱਢਿਆ, ਅਤੇ ਉਦੋਂ ਵੀ ਤਾਂ ਉਦੋਂ ਆਪਣੇ ਜਿਹੜੇ ਪਿਓ ਦਾਦੇ ਸੀ ਉਹਨਾਂ ਦੇ ਸੁਭਾਅ ਤਾਂ ਇਹਨੂੰ ਵੀ ਇੱਦੂ ਵੀ ਸਖਤ ਸੀ, ਪਰ ਉਹਨਾਂ ਨੇ ਫਿਰ ਵੀ ਸਬਰ ਅਤੇ ਸਹਿਣਸ਼ੀਲਤਾ ਨਾਲ ਸਮਾਂ ਪਾਸ ਕੀਤਾ, ਅਤੇ ਆਪਾਂ ਵੀ ਫਿਰ ਉਸ ਤਰ੍ਹਾਂ ਕਰੀਏ ਤਾਂ ਕਿ ਬੱਚਿਆਂ ਦਾ ਭਵਿੱਖ ਆਪਾਂ ਸੋਹਣਾ ਬਣਾ ਸਕੀਏ ਜੀ। ਅਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਜੇ ਮੈਥੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਵਾਹਿਗੁਰੂ ਕਰਕੇ ਆਪਣੀ ਕਹਿ ਕੇ ਜੀ ਆਪਣੀ ਹਾਜ਼ਰੀ ਕਮੈਂਟਾਂ ਦੇ ਵਿੱਚ ਜ਼ਰੂਰ ਲਵਾਉਣੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।